ਬਾਬਰ ਦੀ ਮੌਤ ਪਿੱਛੋਂ ਉਸ ਦਾ ਪੁੱਤਰ Humayun ਹਿੰਦੁਸਤਾਨ ਦਾ ਬਾਦਸ਼ਾਹ ਬਣਿਆ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸ਼ੇਰ ਖਾਨ ਨੇ ਕਨੌਜ ਦੇ ਮੈਦਾਨ ਵਿੱਚ ਉਸ ਨੂੰ ਬੁਰੇ ਤਰੀਕੇ ਨਾਲ ਹਰਾ ਦਿੱਤਾ। Humayun ਆਪਣੀ ਜਾਨ ਬਚਾ ਕੇ ਆਗਰੇ ਤੋਂ ਲਾਹੌਰ ਦੀ ਤਰਫ ਭੱਜ ਤੁਰਿਆ। ਜਦੋਂ ਉਹ ਪੰਜਾਬ ਪਹੁੰਚਿਆ, ਉਸ ਦੇ ਮਨ ਵਿੱਚ ਇੱਕ ਗਹਿਰੀ ਸੋਚ ਉੱਠੀ। ਮੇਰੇ ਪਿਤਾ ਬਾਬਰ ਨੂੰ ਗੁਰੂ ਨਾਨਕ ਜੀ ਨੇ ਕਿਹਾ ਸੀ ਕਿ ਉਸ ਦੀਆਂ 7 ਪੁਸ਼ਤਾਂ ਹਿੰਦੁਸਤਾਨ ਤੇ ਰਾਜ ਕਰਨਗੀਆਂ, ਪਰ ਮੇਰੇ ਨਾਲ ਤਾਂ ਦੂਜੀ ਹੀ ਪੁਸ਼ਤ ਵਿੱਚ ਹਾਰ ਹੋ ਗਈ। ਕੀ ਗੁਰੂ ਨਾਨਕ ਦੇ ਬਚਨ ਝੂਠੇ ਹੋ ਗਏ? ਇਹ ਸੰਦੇਹ ਨੂੰ ਦੂਰ ਕਰਨ ਲਈ ਉਸਨੇ ਆਪਣੇ ਵਜ਼ੀਰ ਨੂੰ ਪੁੱਛਿਆ, ਅੱਜ ਗੁਰੂ ਨਾਨਕ ਦੀ ਗੱਦੀ ਉੱਪਰ ਕੌਣ ਬੈਠਿਆ ਹੈ? ਵਜ਼ੀਰ ਨੇ ਕਿਹਾ, Guru Angad Dev Ji, ਜਿਨ੍ਹਾਂ ਦਾ ਡੇਰਾ ਖਡੂਰ ਸਾਹਿਬ ਨੇੜੇ ਬਿਆਸ ਦਰਿਆ ਦੇ ਕਿਨਾਰੇ ਹੈ। Humayun ਤੁਰ ਪਿਆ। ਉਸ ਦਾ ਮਨ ਉਲਝਿਆ ਹੋਇਆ ਸੀ। ਬਾਹਰੋਂ ਬਾਦਸ਼ਾਹ, ਪਰ ਅੰਦਰੋਂ ਡਰਿਆ ਹੋਇਆ ਇਨਸਾਨ। ਜਦੋਂ ਉਹ ਗੁਰੂ ਜੀ ਦੇ ਦਰ ਤੇ ਪਹੁੰਚਿਆ, Guru Angad Dev Ji ਬੱਚਿਆਂ ਨੂੰ ਪੜ੍ਹਾ ਰਹੇ ਸੀ। Humayun ਚੁੱਪ ਖੜਾ ਰਿਹਾ, ਪਰ ਗੁਰੂ ਜੀ ਨੇ ਉਸ ਵੱਲ ਕੋਈ ਵਿਸ਼ੇਸ਼ ਧਿਆਨ ਨਾ ਦਿੱਤਾ। Humayun ਨੂੰ ਗੁੱਸਾ ਆ ਗਿਆ। ਉਸ ਨੇ ਸੋਚਿਆ, ਮੈਂ ਬਾਦਸ਼ਾਹ ਹਾਂ ਅਤੇ ਇਹ ਫਕੀਰ ਮੇਰੀ ਇੱਜ਼ਤ ਹੀ ਨਹੀਂ ਕਰਦਾ। ਉਹ ਗੁਰੂ ਜੀ ਵੱਲ ਤਲਵਾਰ ਖਿੱਚਣ ਲੱਗਾ, ਪਰ ਜਿਵੇਂ ਹੀ ਉਸ ਦੇ ਹੱਥ ਨੇ ਤਲਵਾਰ ਦੀ ਮਿਆਨ ਫੜੀ, ਗੁਰੂ ਜੀ ਨੇ ਸ਼ਾਂਤ ਪਰ ਗੰਭੀਰ ਸੁਰ ਵਿੱਚ ਕਿਹਾ, Humayun, ਇਹ ਤਲਵਾਰ ਉਸ ਵੇਲੇ ਕਿੱਥੇ ਸੀ ਜਦੋਂ ਤੂੰ ਸ਼ੇਰ ਖਾਨ ਤੋਂ ਹਾਰ ਕੇ ਭੱਜ ਰਿਹਾ ਸੀ? ਉਸ ਵੇਲੇ ਤੇਰੀ ਹਿੰਮਤ ਕਿਉਂ ਗਾਇਬ ਹੋ ਗਈ ਸੀ? ਹੁਣ ਫਕੀਰ ਉੱਤੇ ਤਲਵਾਰ ਚਲਾ ਕੇ ਆਪਣੀ ਬਹਾਦਰੀ ਦਿਖਾ ਰਿਹਾ ਹੈ? ਇਹ ਬੋਲ ਸੁਣ ਕੇ Humayun ਦਾ ਸਿਰ ਝੁਕ ਗਿਆ। ਉਹ ਤੁਰੰਤ ਤਲਵਾਰ ਥੱਲੇ ਕਰਦਾ ਹੋਇਆ ਬੋਲਿਆ, ਗੁਰੂ ਜੀ, ਮੇਰੇ ਪਾਸੋਂ ਵੱਡੀ ਭੁੱਲ ਹੋ ਗਈ, ਆਪ ਮੈਨੂੰ ਮਾਫ ਕਰ ਦਿਓ। ਮੈਂ ਪੁੱਛਣ ਆਇਆ ਹਾਂ ਕਿ ਗੁਰੂ ਨਾਨਕ ਦੇ ਬਚਨ ਝੂਠੇ ਕਿਉਂ ਹੋਏ? ਗੁਰੂ ਜੀ ਨੇ ਕਿਹਾ, Humayun, ਜਦੋਂ ਤੱਕ ਬਾਦਸ਼ਾਹ ਇਨਸਾਫ ਨਾਲ ਰਾਜ ਕਰਦਾ ਹੈ, ਤਦ ਤੱਕ ਉਸ ਦਾ ਰਾਜ ਕਾਇਮ ਰਹਿੰਦਾ ਹੈ। ਤੇਰੇ ਪਾਸੋਂ ਕੋਈ ਬੇਇਨਸਾਫੀ ਹੋਈ ਹੋਵੇਗੀ, ਜਿਸ ਕਾਰਨ ਰਾਜ ਖਿਸਕ ਗਿਆ। ਜੇ ਤੂੰ ਹੁਣ ਤਲਵਾਰ ਨਾ ਕੱਢਦਾ ਤਾਂ ਰਾਜ ਹੁਣੇ ਹੀ ਤੈਨੂੰ ਮਿਲ ਜਾਂਦਾ, ਪਰ ਹੁਣ ਜਾ, ਤੂੰ ਵਾਪਸ ਈਰਾਨ ਜਾ ਅਤੇ ਜਦੋਂ ਫਿਰ ਆਵੇਂਗਾ ਤਦ ਤੈਨੂੰ ਮੁੜ ਰਾਜ ਮਿਲੇਗਾ। ਗੁਰੂ ਜੀ ਦੇ ਇਹ ਬਚਨ ਬਿਲਕੁਲ ਸੱਚੇ ਸਾਬਤ ਹੋਏ। 15 ਸਾਲਾਂ ਬਾਅਦ 22 ਜੂਨ 1555 ਨੂੰ Humayun ਮੁੜ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ। ਗੁਰੂ ਨਾਨਕ ਤੇ ਗੁਰੂ ਅੰਗਦ ਦੇਵ ਜੀ ਦੇ ਆਖੇ ਹੋਏ ਬਚਨ ਸੱਚ ਹੋਏ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਤਾਕਤ ਦਾ ਹੰਕਾਰ ਕਦੇ ਨਹੀਂ ਕਰਨਾ ਚਾਹੀਦਾ। ਤਾਕਤ ਦਾ ਅਸਲ ਮਤਲਬ ਦੂਜਿਆਂ ਨੂੰ ਰੌਂਦਣਾ ਨਹੀਂ, ਬਲਕਿ ਕਮਜ਼ੋਰ ਦੀ ਰਾਖੀ ਕਰਨਾ ਹੈ। ਜਿਸ ਨੇ ਆਪਣੀ ਤਾਕਤ ਨਾਲ ਇਨਸਾਫ ਕੀਤਾ, ਉਸ ਦੇ ਨਾਲ ਪਰਮਾਤਮਾ ਹਮੇਸ਼ਾ ਖੜਾ ਰਹਿੰਦਾ।